ਸਤਿ ਸ੍ਰੀ ਅਕਾਲ ਦੋਸਤੋ। ਖਡੂਰ ਸਾਹਿਬ ਹਲਕੇ ਤੋਂ ਸੰਸਦ ਮੈਂਬਰ Amritpal singh ਵੱਲੋਂ ਆਪਣੀ ਪੈਰੋਲ ਨੂੰ ਲੈ ਕੇ ਪਟੀਸ਼ਨ ਜਿਹੜੀ ਹੈ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਹੋਈ ਸੀ। ਉਹ NSA ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਸੰਸਦ ਦਾ ਸਰਦ ਰੁੱਤ ਜਿਹੜਾ ਸੈਸ਼ਨ ਚੱਲ ਰਿਹਾ ਹੈ, ਉਸ ਦੇ ਵਿੱਚ ਹਿੱਸਾ ਲੈਣ ਦੇ ਲਈ ਉਹਨਾਂ ਨੇ ਪੈਰੋਲ ਦੀ ਮੰਗ ਕੀਤੀ ਸੀ। ਉਹਨਾਂ ਨੇ ਆਪਣੀ ਪਟੀਸ਼ਨ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹ ਬਹੁਤ ਲੰਬੇ ਸਮੇਂ ਤੋਂ, ਜਾਂ ਕਹਿ ਸਕਦੇ ਹਾਂ ਜਦੋਂ ਤੋਂ ਉਹ ਸੰਸਦ ਚੁਣੇ ਗਏ ਹੈ, ਉਦੋਂ ਤੋਂ ਉਹ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਉਹਨਾਂ ਦੇ ਏਰੀਏ ਦੇ ਵਿੱਚ ਜਾਂ ਸੰਸਦ ਹਲਕੇ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ, ਉਹਦੇ ਸਬੰਧ ਦੇ ਵਿੱਚ ਉਹਨਾਂ ਨੇ ਜਿਹੜੇ ਉਹ ਮੁੱਦੇ ਹੈ ਉਹ ਸੰਸਦ ਦੇ ਅੱਗੇ ਉਠਾਉਣੇ ਹੈ, ਸੰਸਦ ਦੇ ਵਿੱਚ ਉਹ ਰੱਖਣੇ, ਉਹਨਾਂ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਨੀ ਹੈ, ਜਿਸ ਦੇ ਲਈ ਉਹਨਾਂ ਨੂੰ ਸੰਸਦ ਦੇ ਸਰਦ ਰੁੱਤ ਇਜਲਾਸ ਦੇ ਵਿੱਚ ਭਾਗ ਲੈਣ ਦੀ ਜਿਹੜੀ ਹੈ ਉਹ ਇਜਾਜ਼ਤ ਦਿੱਤੀ ਜਾਵੇ। ਤਾਂ ਉਸ ਦੇ ਸਬੰਧ ਦੇ ਵਿੱਚ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਇਸ ਮਾਮਲੇ ਉੱਪਰ ਆਪਣਾ ਪੱਖ ਰੱਖਣ ਲਈ ਕਿਹਾ। ਤਾਂ ਪੰਜਾਬ ਸਰਕਾਰ ਨੇ ਅਮਨ ਤੇ ਕਾਨੂੰਨ ਦੀ ਜਿਹੜੀ ਸਥਿਤੀ ਹੈ ਉਸ ਨੂੰ ਵਿਗੜਨ ਦਾ ਹਵਾਲਾ ਦਿੰਦਿਆਂ ਹੋਇਆਂ Amritpal singh ਨੂੰ ਪੈਰੋਲ ਜਿਹੜੀ ਹੈ ਉਹ ਦੇਣ ਤੋਂ ਇਨਕਾਰ ਕੀਤਾ ਸੀ। ਤਾਂ ਉਸ ਤੋਂ ਬਾਅਦ ਇਸ ਦੀ ਜਿਹੜੀ ਸੁਣਵਾਈ ਹੈ ਉਹ ਜਾਰੀ ਸੀ। ਪਿਛਲੀਆਂ 3-4 ਤਰੀਕਾਂ ਜਿਹੜੀਆਂ ਹੋ ਚੁੱਕੀਆਂ ਸੀ, ਉਹਦੇ ਉੱਪਰ ਦੋਨਾਂ ਧਿਰਾਂ ਦੀ ਜਿਹੜੀ ਬਹਿਸ ਹੈ ਉਹ ਮੁਕੰਮਲ ਹੋ ਚੁੱਕੀ ਸੀ। 15 ਤਰੀਕ ਨੂੰ ਉਸ ਦੇ ਉੱਪਰ ਜਿਹੜਾ ਫੈਸਲਾ ਆਉਣਾ ਸੀ, ਉਸ ਦੌਰਾਨ ਪੰਜਾਬ ਅਤੇ ਹਾਈ ਕੋਰਟ ਜਿਹੜੀ ਵਕੀਲ ਬਾਰ ਐਸੋਸੀਏਸ਼ਨ ਹੈ ਉਹਦੇ ਵੱਲੋਂ ਹੜਤਾਲ ਦੇ ਕਾਰਨ ਕੰਮਕਾਜ ਠੱਪ ਸੀ, ਜਿਸ ਕਰਕੇ ਸੁਣਵਾਈ ਨਹੀਂ ਹੋ ਸਕੀ। 16 ਤਰੀਕ ਨੂੰ ਸੁਣਵਾਈ ਲਈ ਫਿਰ ਜਿਵੇਂ ਹੀ ਅਦਾਲਤ ਖੁੱਲ੍ਹੀ ਹੈ, ਕੰਮਕਾਜ ਠੱਪ ਹੋਣ ਕਰਕੇ ਵਕੀਲਾਂ ਨੇ ਬਹਿਸ ਦੇ ਵਿੱਚ ਜਾਂ ਅਦਾਲਤ ਦੇ ਕੰਮ ਦੇ ਵਿੱਚ ਹਿੱਸਾ ਨਹੀਂ ਲਿਆ। ਤਾਂ ਫਿਰ ਵੀਡੀਓ ਕਾਨਫਰੰਸਿੰਗ ਰਾਹੀਂ Amritpal singh ਦੀ ਪੇਸ਼ੀ ਹੋਈ। ਉਹਨਾਂ ਨੇ ਖੁਦ ਆਪਣੀ ਜਿਹੜੀ ਵਕਾਲਤ ਸੀ ਉਹ ਕੀਤੀ, ਬਹਿਸ ਵੀ ਉਹਨਾਂ ਨੇ ਖੁਦ ਕੀਤੀ ਔਰ ਆਪਣੀ ਜਿਹੜੀ ਦਲੀਲਾਂ ਉਹ ਅਦਾਲਤ ਦੇ ਅੱਗੇ ਰੱਖੀਆਂ, ਜਿਸ ਦਾ ਕਰਕੇ ਬੇਸ਼ੱਕ ਉਸ ਤੋਂ ਬਾਅਦ ਸੁਣਵਾਈ ਅਗਲੇ ਦਿਨ ਦੇ ਲਈ ਜਿਹੜੀ ਹੈ ਉਹ ਟਾਲ ਦਿੱਤੀ ਗਈ, ਕਿਉਂਕਿ ਕਿਹਾ ਗਿਆ ਕਿ ਸਰਕਾਰੀ ਪੱਖ ਦੇ ਵਕੀਲ ਦੀਆਂ ਦਲੀਲਾਂ ਅਜੇ ਕੁਝ ਬਾਕੀ ਨੇ। ਤਾਂ ਉਸ ਤੋਂ ਬਾਅਦ ਵਕੀਲਾਂ ਦੀ ਚੱਲ ਰਹੀ ਹੜਤਾਲ ਕਾਰਨ ਅਦਾਲਤ ਨੇ ਸੁਣਵਾਈ 18 ਦਸੰਬਰ ਤੱਕ ਮੁਲਤਵੀ ਕਰ ਦਿੱਤੀ ਸੀ। ਚੀਫ ਜਸਟਿਸ ਸ਼ੀਲ ਨਾਗੂ ਨੇ ਕੇਸ 'ਚ ਪੇਸ਼ ਹੋਣ ਵਾਲੇ ਵਕੀਲਾਂ ਨੂੰ ਘੱਟੋ ਘੱਟ 4 ਵਾਰੀ ਖੁੱਲ੍ਹੀ ਅਦਾਲਤ ਵਿੱਚ ਤਲਬ ਕੀਤਾ, ਪਰ ਜਦੋਂ ਕੋਈ ਵੀ ਪੇਸ਼ ਨਾ ਹੋਇਆ ਤਾਂ ਸੁਣਵਾਈ ਜਿਹੜੀ ਹੈ ਉਹ ਟਾਲ ਦਿੱਤੀ ਗਈ। ਉਸ ਤੋਂ ਬਾਅਦ ਹੁਣ ਜਿਹੜੀ ਖਬਰ ਇਹ ਆ ਰਹੀ ਹੈ ਕਿ ਸੈਸ਼ਨ ਰੁੱਤ ਦੇ ਵਿੱਚ ਹਿੱਸਾ ਲੈਣ ਦੇ ਲਈ ਜਿਹੜੀ ਉਹਨਾਂ ਨੇ ਅਪੀਲ ਕੀਤੀ ਸੀ, ਪਟੀਸ਼ਨ ਦਾਖਲ ਕੀਤੀ ਸੀ, ਇਹ ਸੈਸ਼ਨ ਜਿਹੜਾ 19 ਤਰੀਕ ਤੱਕ ਹੀ ਚੱਲਣਾ ਸੀ। ਤਾਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਵੀਰਵਾਰ ਨੂੰ ਸਰਦ ਰੁੱਤ ਸੈਸ਼ਨ ਵਿੱਚ ਹਿੱਸਾ ਲੈਣ ਦੀ ਮੰਗ ਕਰਨ ਵਾਲੀ ਉਹਨਾਂ ਦੀ ਜਿਹੜੀ ਪਟੀਸ਼ਨ ਹੈ ਉਸ ਨੂੰ ਖਾਰਿਜ ਕਰ ਦਿੱਤਾ ਹੈ। ਧੰਨਵਾਦ।